ਪੰਜਾਬ ਦੀ ਇੱਕ ਹੋਰ ਧੀ ਨੇ ਦੇਸ਼ ਦਾ ਨਾਂ ਵਿਦੇਸ਼ ਵਿੱਚ ਰੋਸ਼ਨ ਕੀਤਾ ਹੈ। ਗੱਲ ਕਰ ਰਹੇ ਹਾਂ ਜ਼ਿਲ੍ਹਾ ਕਪੂਰਥਲਾ ਦੇ ਸ਼ਹਿਰ ਫਗਵਾੜਾ ਦੀ ਜੰਮਪਲ ਦੀਪਸ਼ਿਖਾ ਜਿੰਦੋ ਦੀ, ਜੋ ਕਿ ਸਪੇਨ ਦੇ ਵਿੱਚੋਂ ਪਾਇਲਟ ਬਣ ਕੇ ਘਰ ਆਈ ਹੈ, ਜਿੱਥੇ ਉਸਦੇ ਪਰਿਵਾਰ ਦੇ ਵੱਲੋਂ ਢੋਲ ਧਮਾਕਿਆਂ ਦੇ ਨਾਲ ਉਸ ਦਾ ਭਰਵਾਂ ਸਵਾਗਤ ਕੀਤਾ ਗਿਆ ਹੈ। ਦੀਪਸ਼ਿਖਾ ਆਪਣੀ ਇਸ ਕਾਮਯਾਬੀ ਦਾ ਸਿਹਰਾ ਆਪਣੇ ਮਾਪਿਆਂ ਨੂੰ ਦਿੰਦੀ ਹੈ, ਕਿਉਂਕਿ ਇਸ ਮੁਕਾਮ ਤੇ ਪਹੁੰਚਣ ਦੇ ਲਈ ਉਸ ਨੂੰ ਅਤੇ ਉਸਦੇ ਪਰਿਵਾਰ ਨੂੰ ਸੰਘਰਸ਼ ਕਰਨਾ ਪਿਆ। ਆਓ ਜਾਣਦੇ ਹਾਂ ਦੀਪਸ਼ਿਖਾ ਦੀ ਕਾਮਯਾਬੀ ਦੀ ਕਹਾਣੀ ਉਸੇ ਦੀ ਜ਼ੁਬਾਨੀ।
ਪਾਪਾ ਦੇ ਫਰੈਂਡ ਨੇ ਇਸ ਚੀਜ਼ ਬਾਰੇ ਦੱਸਿਆ ਤਾਂ ਮੈਨੂੰ ਕਾਫੀ ਇੰਟਰਸਟਿੰਗ ਲੱਗੀ ਸੀ ਇਹ ਫੀਲਡ ਐਂਡ ਮੈਨੂੰ ਕਾਫੀ ਪਸੰਦ ਆਇਆ ਸੀਗਾ ਕਿ ਬਹੁਤ ਸਾਰੇ ਲੋਕੀ ਡਾਕਟਰਸ, ਆਪਾਂ ਇਸ ਚੀਜ਼ ਨੂੰ ਅਗਰ ਲੈ ਕੇ ਚੱਲੀਏ ਕਿ ਅੱਜ ਮੈਂ ਅਗਰ ਐਮ ਬੀ ਬੀ ਐਸ ਕੰਪਲੀਟ ਕਰਕੇ ਆਈ ਹੁੰਦੀ ਤਾਂ ਇਹ ਸਾਰਾ ਕੁਝ ਨਹੀਂ ਹੋ ਰਿਹਾ ਹੋਣਾ ਸੀਗਾ, ਰਾਈਟ? ਐਂਡ ਇਸ ਕਰਕੇ ਏਵੀਏਸ਼ਨ ਬਹੁਤ ਡਿਫਰੈਂਟ ਐਂਡ ਇੱਕ ਪੁਆਇੰਟ ਤੇ ਲੱਗੀ ਜੋ ਮੈਨੂੰ ਪਸੰਦ ਆਈ ਐਂਡ ਮੈਂ ਫਿਰ ਆਪਣਾ ਉਹ ਕਰ ਲਿਆ, ਚੇਂਜ ਕਰ ਲਿਆ ਥੋੜਾ ਜਿਹਾ ਮਾਈਂਡ। ਨਹੀਂ, ਟਫ ਤਾਂ ਨਹੀਂ ਹੈਗਾ। ਅਗਰ ਆਪਾਂ ਕਰਨ ਤੇ ਆ ਜਾਈਏ ਤਾਂ ਮੇਰੇ ਖਿਆਲ ਨਾਲ ਇੰਜੀਨੀਅਰਿੰਗ ਕਰਨੀ ਜਿਹੜੀ ਉਹ ਜ਼ਿਆਦਾ ਡਿਫਿਕਲਟ ਹੈ ਅਗਰ ਮਤਲਬ ਸਟੱਡੀਜ਼ ਦੇ ਰਿਲੇਟਡ, ਬਟ ਹਾਂਜੀ, ਮਿਹਨਤ ਤਾਂ ਲੱਗਦੀ ਆ, ਐਗਜ਼ਾਮਸ ਕੰਪਲੀਟ ਕਰਨੇ ਹੁੰਦੇ ਆ, ਤੁਹਾਡੇ ਉੱਪਰ ਇੱਕ ਟਾਈਮਲਾਈਨ ਹੁੰਦੀ ਆ, ਇੱਕ ਡੈਡਲਾਈਨ ਹੁੰਦੀ ਆ। ਅਗਰ ਤੁਸੀਂ ਉਸ ਟਾਈਮ ਤੱਕ ਨਹੀਂ ਕਰ ਪਾਉਂਦੇ ਤਾਂ ਦੁਬਾਰਾ ਤੋਂ ਸਾਰਾ ਕੁਝ ਸ਼ੁਰੂ ਕਰਨਾ ਪੈਂਦਾ ਆ, ਦੁਬਾਰਾ ਤੋਂ ਐਗਜ਼ਾਮਸ A to Z ਸ਼ੁਰੂ ਕਰਨੇ ਪੈਂਦੇ ਆ। ਮਿਹਨਤ ਲੱਗਦੀ ਆ, ਬਟ ਇਨ the and ਜਦੋਂ ਖਤਮ ਹੋ ਜਾਂਦਾ ਆ ਤਾਂ ਫਿਰ ਕਾਫੀ ਹੈਪੀ ਮੋਮੈਂਟ ਹੁੰਦਾ ਆ ਕਿ ਮੈਂ ਇਹ ਕਰ ਲਿਆ।
ਉੱਥੇ ਹੀ ਧੀ ਦੀ ਇਸ ਕਾਮਯਾਬੀ ਤੇ ਮਾਪੇ ਬੇਹੱਦ ਖੁਸ਼ ਨੇ। ਉਹਨਾਂ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਨੂੰ ਆਪਣੀ ਧੀ ਤੇ ਮਾਣ ਹੈ।
ਤੇ ਮੈਂ ਜੀ ਡਾਕਟਰ ਸ਼ਿਵ ਕੁਮਾਰ ਹੈਗਾ, ਇੱਥੇ ਬੀਐਸਐਫ ਵਿੱਚ ਇਸ ਟਾਈਮ ਡੀਆਈਜੀ ਮੈਡੀਕਲ ਹੈਗਾ। ਤੇ ਬੇਟੀ ਨੇ ਜੋ ਵੀ ਅਚੀਵਮੈਂਟ ਹੋਈ ਆ, ਉਹ ਮੈਂ ਬਹੁਤ ਪ੍ਰਾਊਡ ਫੀਲ ਕਰ ਰਿਹਾ ਆਪਣੀ ਬੇਟੀ ਦੇ। pilot ਦੀ ਟ੍ਰੇਨਿੰਗ ਕਾਫੀ ਐਕਸਪੈਂਸਿਵ ਹੁੰਦੀ ਹੈ। ਬਾਕੀ ਲੋਨ ਵਗੈਰਾ ਬੈਂਕ ਤੋਂ, ਸਟੇਟ ਬੈਂਕ ਤੋਂ ਲੋਨ ਲਿਆ। ਇੱਥੇ ਬੈਂਕ ਮੈਨੇਜਰ ਸੀ ਮਿਸਿਸ ਦੁਪਿੰਦਰ ਕੌਰ, ਉਹਨਾਂ ਨੇ, ਮੈਂ ਉਹਨਾਂ ਕੋਲ ਗਿਆ ਤੇ ਉਹਨਾਂ ਨੇ ਮੇਰੀ ਦੋ ਦਿਨ ਦੇ ਵਿੱਚ ਫਾਈਲ ਕਲੀਅਰ ਕੀਤੀ ਤੇ ਉਹ ਪ੍ਰਾਪਰਟੀ ਦੇ ਡਾਕੂਮੈਂਟਸ ਉਹਨਾਂ ਨੂੰ ਦਿੱਤੇ ਤੇ ਉਹ ਕਹਿੰਦੇ, ਮੈਂ ਪਹਿਲਾ ਫਾਦਰ ਦੇਖਿਆ ਜਿਹੜਾ ਆਪਣੀ ਬੇਟੀ ਵਾਸਤੇ ਪ੍ਰਾਪਰਟੀ ਦੇ ਡਾਕੂਮੈਂਟ ਦੇ ਰਿਹਾ, ਤੇ ਕਹਿੰਦੇ ਬੇਟੇ ਵਾਸਤੇ ਸਾਰੇ ਕਰਦਾ, ਪਰ ਉਸਨੇ, ਉਸ ਲੇਡੀ ਨੇ, she helped me a lot. I'm I'm grateful to her also.
ਮੈਂ ਦੀਪਸ਼ਿਖਾ ਦੀ ਮੰਮੀ, ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਆਪਣੀ ਬੇਟੀ ਦੇ pilot ਬਣਨ ਤੇ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਬੇਟੀਆਂ ਆ ਬਹੁਤ ਤਰੱਕੀ ਕਰ ਰਹੀਆਂ ਆ, ਦੂਸਰੇ ਫੀਲਡ ਵਿੱਚ ਜਾ ਰਹੀਆਂ, ਪਰ ਇਹ ਜਿਹੜਾ ਫੀਲਡ ਹੈ ਇਹਨੇ ਅਲੱਗ ਚੁਣਿਆ। ਸਾਨੂੰ ਇਹਦੇ ਉੱਤੇ ਬਹੁਤ ਮਾਣ ਆ ਔਰ ਇਹਨੇ ਇਹ ਜਿਹੜਾ ਫੀਲਡ ਪ੍ਰਾਪਤ ਕਰਕੇ ਆਪਣੀ ਜਿਹੜੀ ਆ ਉਪਲਬਧੀ ਕਰਕੇ ਸਾਡਾ ਮਾਣ ਵਧਾਇਆ। ਸਾਨੂੰ ਬਹੁਤ ਖੁਸ਼ੀ ਹੈ ਆਪਣੀ ਬੇਟੀ ਤੇ।
ਨਹੀਂ, ਵੈਸੇ ਤਾਂ ਡਾਕਟਰ ਬਣਾਉਣ ਦਾ ਸੁਪਨਾ ਸੀਗਾ, ਕਿਉਂਕਿ ਡਾਕਟਰ ਸਾਹਿਬ ਵੀ ਚਾਹੁੰਦੇ ਸੀਗੇ ਕਿ ਉਹਨਾਂ ਦਾ ਬੱਚਾ ਜਿਹੜਾ ਹੈ ਕੋਈ ਡਾਕਟਰ ਬਣੇ, ਤੇ ਅਸੀਂ ਤਾਂ ਡਾਕਟਰ ਬਣਾਉਣ ਦੇ ਸੋਚ ਰਹੇ ਸੀ, ਪਰ ਅਚਾਨਕ ਜਿਹੜਾ ਆ ਇਹਦਾ ਜਿਹੜਾ ਮਾਈਂਡ ਜਿਹੜਾ ਚੇਂਜ ਹੋ ਗਿਆ ਔਰ ਇਸ ਸਾਈਡ ਤੇ ਚਲੇ ਗਈ। ਤਾਂ ਸਾਨੂੰ ਤਾਂ ਇਹ ਸੀਗਾ ਕਿ ਬੱਚੇ ਜਿਹੜੇ ਆ ਕਾਮਯਾਬ ਹੋਣੇ ਚਾਹੀਦੇ ਆ, ਚਾਹੇ ਕਿਸੇ ਵੀ ਫੀਲਡ ਵਿੱਚ ਜਾਣ, ਤੇ ਇਸ ਸਾਈਡ ਤੇ ਜਾਣ ਤੇ ਵੀ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। <laughs> ਜਦੋਂ ਵੀ ਇਹਦੀ ਪਹਿਲੀ ਫਲਾਈਂਗ ਹੋਏਗੀ ਤੇ ਜ਼ਰੂਰ ਜਾਵਾਂਗੇ, ਪਰ ਅਸੀਂ ਤਾਂ ਹਜੇ ਤੱਕ ਦੋਨਾਂ ਨੇ ਪਾਸਪੋਰਟ ਵੀ ਨਹੀਂ ਬਣਾਏ। <laughs> ਅਸੀਂ ਹੁਣ ਪਾਸਪੋਰਟ ਬਣਾਵਾਂਗੇ। ਕਦੀ ਪਹਿਲੇ ਸੋਚਿਆ ਨਹੀਂ ਸੀਗਾ ਕਿ ਪਾਸਪੋਰਟ ਦੀ ਜ਼ਰੂਰਤ ਪਏਗੀ ਤੇ ਕਿਤੇ ਬਾਹਰ ਜਾਣ ਦਾ ਸੋਚਿਆ ਹੀ ਨਹੀਂ ਸੀ, ਪਰ ਬੇਟੀ ਨੇ ਹੁਣ ਫੀਲਡ ਇਹ ਜਿਹਾ ਚੁਣ ਲਿਆ, ਹੁਣ ਤਾਂ ਜ਼ਰੂਰ ਬਣਾਵਾਂਗੇ ਔਰ ਜਦੋਂ ਵੀ ਇਹਦੀ ਪਹਿਲੀ ਫਲਾਈਂਗ ਹੋਗੀ, ਉਹਦੇ ਵਿੱਚ ਜ਼ਰੂਰ ਜਾਵਾਂਗੇ।